ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਇਹ ਸ਼ਬਦ ਭਾਈ ਨੰਦ ਲਾਲ ਜੀ ਦੇ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਕਹੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ, ਮਹਾਨ ਕ੍ਰਾਂਤੀਕਾਰੀ ਸਨ, ਯੋਧੇ ਸਨ, ਸੰਤ ਸਿਪਾਹੀ ਸਨ, ਆਤਮਦਰਸ਼ੀ ਸਨ। ਇੰਨੀਆਂ ਖੂਬੀਆਂ ਦੁਨੀਆ ਭਰ ਵਿੱਚ ਕਿਸੇ ਇੱਕ ਇਨਸਾਨ ਵਿੱਚ ਹੋਣ, ਇਹ ਕਿਤੇ ਵੀ ਉਦਾਹਰਣ ਨਹੀਂ ਮਿਲਦੀ ਤੇ ਉਹਨਾਂ ਵਰਗਾ ਨਾ ਕੋਈ ਹੋਇਆ ਏ, ਨਾ ਕੋਈ ਹੋਏਗਾ। ਪਿਆਰਿਓ, ਅੱਜ ਦੁਨੀਆ ਦੇ ਆਲਮ ਫਾਜ਼ਲ ਲੋਕ ਜਿਹੜੇ ਆ, ਉਹ ਲੜਾਈ ਦੇ ਤਿੰਨ ਕਾਰਨ ਦੱਸਦੇ ਨੇ ਕਿ ਇਹ ਲੜਾਈ ਜ਼ਰ, ਜ਼ਮੀਨ ਤੇ ਜ਼ੋਰੂ ਕਰਕੇ ਹੁੰਦੀ ਹੈ। ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਆਲਮ ਫਾਜ਼ਲਾਂ ਨੂੰ ਦੁਨੀਆ ਭਰ ਵਿੱਚ ਦਿਖਾ ਦਿੱਤਾ ਕਿ ਇਹ ਲੜਾਈ ਕਿਸੇ ਹੋਰ ਕੰਮ ਦੇ ਲਈ, ਕਿਸੇ ਹੋਰ ਵੱਡੇ ਉਦੇਸ਼ ਲਈ ਵੀ ਲੜੀ ਜਾ ਸਕਦੀ ਹੈ। ਤੇ ਉਹਨਾਂ ਨੇ ਨਾ ਜ਼ਰ ਲਈ ਲੜਿਆ, ਨਾ ਜ਼ਮੀਨ ਲਈ ਲੜਿਆ, ਨਾ ਜ਼ੋਰੂ ਲਈ ਲੜਿਆ, ਬਲਕਿ ਉਹਨਾਂ ਨੇ ਸਗੋਂ ਮਜ਼ਲੂਮਾਂ ਦੀ ਰੱਖਿਆ ਲਈ ਲੜਿਆ ਤੇ ਸਾਰੇ ਸੰਸਾਰ ਨੂੰ ਇਹ ਦਿਖਾ ਦਿੱਤਾ ਕਿ ਮਜ਼ਲੂਮਾਂ ਦੀ ਰੱਖਿਆ ਲਈ ਵੀ ਜੰਗ ਜਿਹੜੀ ਹੈ ਉਹ ਲੜੀ ਜਾ ਸਕਦੀ ਹੈ। ਤੇ ਉਹ ਸਾਰੀ ਉਮਰ ਉਹਨਾਂ ਮਜ਼ਲੂਮਾਂ ਦੇ ਲਈ ਜਿਹੜੀ ਰੱਖਿਆ, ਮਜ਼ਲੂਮਾਂ ਦੀ ਰੱਖਿਆ ਕਰਦੇ ਰਹੇ। ਉਹਨਾਂ ਨੇ ਕਿਹਾ ਕਿ ਮਜ਼ਲੂਮਾਂ ਤੇ ਦੀਨਾਂ ਦੀ ਰੱਖਿਆ ਲਈ, ਯਾਨੀ ਕਿ ਧਰਮ ਦੀ ਰੱਖਿਆ ਲਈ ਲੜਨਾ ਸਭ ਤੋਂ ਉੱਤਮ ਕੰਮ ਹੈ ਔਰ ਉੱਤਮ ਲੜਾਈ ਹੈ, ਨਾ ਕਿ ਜ਼ਰ ਦੀ, ਜੋਰੂ ਦੀ ਔਰ ਜ਼ਮੀਨ ਦੀ। ਹੁਣ ਪਿਆਰਿਓ, ਗੱਲ ਕਰਦੇ ਹਾਂ ਉਹਨਾਂ ਦੇ ਹਿਰਦੇ ਦੀ। ਉਹਨਾਂ ਦੇ ਹੱਥ ਵਿੱਚ ਤਲਵਾਰ ਹੈ, ਪਰ ਹਿਰਦਾ ਪੂਰੀ ਤਰ੍ਹਾਂ ਨਰਮ ਹੈ। ਇਸ ਗੱਲ ਦਾ ਜਿਹੜੀ ਉਦਾਹਰਣ ਹੈ, ਉਹ ਸਾਨੂੰ ਉਦੋਂ ਮਿਲਦੀ ਹੈ ਕਿ ਜਦੋਂ ਉਹਨਾਂ ਦੇ ਸਿੰਘ ਸੂਰਮੇ ਵੈਰੀਆਂ ਨੂੰ ਮਾਰ-ਮਾਰ ਕੇ ਗਿਰਾਈ ਜਾਂਦੇ ਨੇ ਤੇ ਉਹਨਾਂ ਦੇ ਪਿੱਛੇ ਪਿੱਛੇ ਆ ਰਿਹਾ ਭਾਈ ਕਨ੍ਹਈਆ ਉਹਨਾਂ ਵੈਰੀਆਂ ਨੂੰ ਪਾਣੀ ਪਿਲਾ ਕੇ ਖੜ੍ਹਾ ਕਰੀ ਜਾਂਦੇ ਨੇ।
ਗੁਰੂ ਸਾਹਿਬ ਕੋਲ ਸ਼ਿਕਾਇਤ ਪਹੁੰਚਦੀ ਏ, ਭਾਈ ਕਨ੍ਹਈਆ ਨੂੰ ਫੜ ਕੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਪੇਸ਼ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਸਾਹਮਣੇ ਲਿਆ ਕੇ ਉਹਨਾਂ ਨੂੰ ਕਹਿੰਦੇ ਨੇ, ਮਹਾਰਾਜ, ਇਹ ਸਾਡੇ ਗਦਾਰ ਨੇ। ਅਸੀਂ ਜਿਹੜੇ ਵੈਰੀਆਂ ਨੂੰ ਮਾਰ-ਮਾਰ ਕੇ ਹੇਠਾਂ ਗਿਰਾਉਂਦੇ ਹਾਂ, ਇਹ ਉਹਨਾਂ ਨੂੰ ਪਾਣੀ ਪਿਲਾ ਕੇ ਫੇਰ ਖੜ੍ਹਾ ਕਰ ਦਿੰਦੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਕਨ੍ਹਈਆ ਨੂੰ ਪੁੱਛਦੇ ਨੇ ਕਿ ਦੇਖੋ, ਇਹ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਵੈਰੀਆਂ ਨੂੰ ਪਾਣੀ ਪਿਲਾ ਕੇ ਖੜ੍ਹਾ ਕਰਦੇ ਹੋ, ਕੀ ਇਹ ਸੱਚ ਹੈ? ਤਾਂ ਉਹ ਜਵਾਬ ਦਿੰਦੇ ਨੇ, ਤਾਂ ਉਹ ਕਹਿਣ ਲੱਗੇ, ਮਹਾਰਾਜ, ਮੈਂ ਕਿਸੇ ਵੈਰੀ ਨੂੰ ਪਾਣੀ ਨਹੀਂ ਪਿਆਇਆ, ਮੈਂ ਤਾਂ ਆਪ ਜੀ ਨੂੰ ਹੀ ਜਲ ਛਕਾਉਂਦਾ ਹਾਂ। ਜਦ ਵੀ ਮੈਂ ਵੈਰੀ ਦੇ ਮੁਖੜੇ ਵੱਲ ਵੇਖਦਾ ਹਾਂ ਤਾਂ ਮੈਨੂੰ ਉਸ ਦਾ ਮੂੰਹ ਨਹੀਂ ਬਲਕਿ ਤੁਹਾਡਾ ਮੁਖੜਾ ਹੀ ਨਜ਼ਰ ਆਉਂਦਾ ਹੈ ਤੇ ਮੈਂ ਇਸ ਕਰਕੇ ਪਾਣੀ ਪਿਆਈ ਜਾਂਦਾ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਘੁੱਟ ਕੇ ਗਲਵੱਕੜੀ ਪਾਈ ਤੇ ਕਹਿਣ ਲੱਗੇ, ਫਿਰ ਆਹ ਲੈ ਮਲਮ ਪੱਟੀ, ਇਹ ਵੀ ਜਾ ਕੇ ਕਰੀਂ। ਔਰ ਇਹ ਜਿਹੜਾ ਇਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜਾ ਅੰਦਰ ਕੋਮਲ ਹਿਰਦਾ ਸੀ ਉਹ ਜੰਗੇ ਮੈਦਾਨ ਵਿੱਚ ਵੀ ਦਿਖਾ ਦਿੱਤਾ। ਔਰ ਇਸ ਤਰ੍ਹਾਂ ਦਾ ਜਿਹੜਾ ਵਿਚਾਰ ਹੈ ਜੰਗੇ ਮੈਦਾਨ ਵਿੱਚ ਕੋਈ ਨਿਰਵੈਰ ਜਿਹੜਾ ਇਨਸਾਨ ਹੈ ਔਰ ਸੰਪੂਰਨ ਇਨਸਾਨ ਹੈ, ਮੁਕੰਮਲ ਇਨਸਾਨ ਹੈ, ਉਹੀ ਦਿਖਾ ਸਕਦਾ ਹੈ। ਕਿਉਂਕਿ ਸਾਡੇ ਤਾਂ ਸ਼ੁਰੂ ਜਿਹੜੀ ਬਾਣੀ ਦੀ ਸ਼ੁਰੂਆਤ ਹੁੰਦੀ ਹੈ ਗੁਰੂ ਨਾਨਕ ਸਾਹਿਬ ਨੇ ਕੀਤੀ, ਉਸ ਦੇ ਮੂਲ ਮੰਤਰ ਵਿੱਚ ਹੀ ਪਰਮਾਤਮਾ ਦੇ ਗੁਣ ਦੱਸੇ ਨੇ ਕਿ ਨਿਰਵੈਰ ਨਿਰਭਉ। ਤੇ ਨਿਰਭਉ ਤਾਂ ਗੁਰੂ ਗੋਬਿੰਦ ਸਿੰਘ ਜੀ ਹੈ ਨਹੀਂ, ਔਰ ਉਹਨਾਂ ਨੇ ਨਾਲ ਨਾਲ ਨਿਰਵੈਰ ਰਹਿ ਕੇ ਵੀ ਦਿਖਾ ਦਿੱਤਾ ਕਿ ਇੱਕ ਚੰਗਾ ਇਨਸਾਨ ਜਿਹੜਾ ਉਹੀ ਹੈ ਜਿਹੜਾ ਜੰਗੇ ਮੈਦਾਨ ਦੇ ਵਿੱਚ ਵੀ ਨਿਰਵੈਰ ਰਹੇ।